ਜਦ ਤੁਹਾਡੇ ਸਾਹਮਣੇ ਨਰੈਣੂ ਮਹੰਤ ਬਣ ਕੇ ਸੁਖਵੀਰ ਬਾਦਲ ਬੋਲੀ ਜਾਂਦਾ ਹੈ ਤੁਸੀਂ ਉਹਦੀਆਂ ਜੁੱਤੀਆਂ ਵਿੱਚ ਬੈਠੇ ਹੋਏ ਜਕਾਰੇ ਛੱਡਿ ਜਾਂਦੇ ਹੋ ਕੋਈ ਸ਼ਰਮ ਹੈ ਸਾਨੂੰ ਅਸੀਂ ਕਹਿੰਦੇ ਜੀ ਪੰਥ ਬਚਾਉਣਾ ਹੈ ਪੰਥ ਬਚਾਉਣਾ ਕਿੰਨਾ ਤੋਂ ਐ ਜਿਨ੍ਹਾਂ ਤੋਂ ਪੰਥ ਨੂੰ ਬਚਾਉਣਾ ਉਹ ਤਾਂ ਤੁਹਾਡੇ ਸਿਰ ਤੇ ਖੜਾ ਹੈ ਉਹ ਤਾਂ ਬੋਲੀ ਜਾਂਦਾ ਹੈ ਜੇ ਤੁਸੀਂ ਦਰਦ ਰੱਖਦੇ ਹੋ ਨਾ ਕਿ ਸ਼ਰਮਣੀ ਅਕਾਲੀ ਦਰ ਨੂੰ ਬਚਾਉਣਾ ਹੈ ਮੈਂ ਬੇਨਤੀ ਕਰਦਣਾ ਤੁਸੀਂ ਸੁਖਵੀਰ ਬਾਦਲ ਨੂੰ ਕਹਿ ਦਿਓ ਬੀਚ ਚੁੱਪ ਕਰਕੇ ਆਪਣੇ ਘਰ ਬੈਠ ਮਜੀਠੀਓ ਨੂੰ ਕਹਿ ਦਿਓ ਆਪਣੇ ਘਰ ਬੈਠ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਸ਼੍ਰੋਮਣੀ ਅਕਾਲੀ ਦਲ ਉਹ ਪੰਥਕ ਪਾਰਟੀ ਹੈ ਜਿਹੜੇ ਜਝਾਰੂ ਸਿੰਘ ਹੋਏ ਨੇ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਲਈ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਨੇ ਤੇ ਲੜੇ ਨੇ ਜਿੱਤੇ ਨੇ ਇਹ ਉਹ ਪਾਰਟੀ ਹੈ ਵੈਕੁਰੂ ਜੀ ਦਾ ਖਾਲਸਾ ਵੈਕੁਰੂ ਜੀ ਦੀ ਫਤਿਹ ਅੱਜ ਸੁਖਵੀਰ ਬਾਦਲ ਨੇ ਦੋਨੇ ਹੱਥ ਜੋੜ ਕੇ ਸਿੱਖ ਕੌਮ ਤੋਂ ਤੇ ਪੰਥ ਕੋਲੋਂ ਮਾਫੀ ਮੰਗੀ ਮਾਫੀ ਮੰਗਣ ਦਾ ਹਰੇਕ ਬੰਦੇ ਨੂੰ ਹੱਕ ਹੈ ਤੇ ਉਹਦੀ ਸ਼ਾਨ ਹੈ ਉਹਦੀ ਨਿਮਰਤਾ ਹੈ ਇਸ ਵਿੱਚ ਕੋਈ ਸ਼ੱਕ ਨਹੀਂ ਕੋਈ ਦੋਰਾਮਾ ਨਹੀਂ ਮੈਂ ਇਸ ਵਿਸ਼ੇ ਤੇ ਅੱਜ ਥੋੜੀ ਜੀ ਗੱਲਬਾਤ ਕਰਨੀ ਹੈ ਜਿੰਨੇ ਵੀ ਸਾਡੇ ਕੌਮ ਦੇ ਸਿਹਰਦ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਆਸਥਾ ਰੱਖਦੇ ਨੇ ਜਿਨ੍ਹਾਂ ਦੀ ਭਾਵਨਾ ਹੈ ਉਹਨਾਂ ਨੂੰ ਇਹ ਬੇਨਤੀ ਹੈ ਧਿਆਨ ਦੇ ਨਾਲ ਸੁਣਿਓ ਔਰ ਆਪਣੀ رائے ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਸਵੀਰਵਾਦਲ ਕਹਿੰਦਾ ਕਹਿੰਦਾ ਜਦੋਂ ਮੈਂ ਆਪਣੇ ਪਿਤਾ ਜੀ ਕੋਲ ਜਾਨਕਿ ਪ੍ਰਕਾਸ਼ ਸਿੰਘ ਬਾਦਲ ਕੋਲ ਜਾਂਦਾ ਜਦੋਂ ਬਿਮਾਰ ਪਏ ਸੀ ਬੜਦੇ ਕਹਿੰਦਾ ਬਾਦਲ ਸਾਹਿਬ ਉਦੋਂ ਮੈਨੂੰ ਇਹ ਕਹਿੰਦੇ ਕਿ ਮੇਰੇ ਰਾਜ ਵਿੱਚ ਬਿਆਦਵੀ ਹੋ ਗਈ ਬਿਆਦਵੀ ਕਰਨ ਵਾਲੇ ਮੈਂ ਫੜ ਨਹੀਂ ਸਕਿਆ ਔਰ ਮੈਨੂੰ ਉਹਨਾਂ ਨੂੰ ਫੜਨ ਵਾਸਤੇ ਮੌਕਾ ਨਹੀਂ ਦਿੱਤਾ ਗਿਆ ਇਹਦਾ ਮਤਲਬ ਕਿ ਬਿਆਦਵੀ ਕਰਨ ਵਾਲਿਆਂ ਨੂੰ ਫੜਨ ਵਾਸਤੇ ਇੱਕ ਵਾਰੀ ਸਰਕਾਰ ਸਤਾ ਵਿੱਚ ਆਉਣੀ ਜ਼ਰੂਰੀ ਸੀ ਹੁਣ ਜਿਹੜੀਆਂ ਜਬੜੀਆਂ ਸੰਗਵੀਰ ਵੱਲ ਨੇ ਮਾਰੀਆਂ ਨੇ ਉਹਨਾਂ ਵੱਲ ਥੋੜਾ ਜਿਹਾ ਧਿਆਨ ਦਿਓ ਮੈਨਾਂ ਦੋ ਸ਼ਬਦ ਬਹੁਤ ਜ਼ਿਆਦਾ ਬੋਲਦਾ ਤਕਰੀਬਨ ਮੈਨੂੰ ਸੈਂਕੜੇ ਫੋਨ ਆਉਂਦੇ ਨੇ ਕਿ ਗਿਆਨੀ ਜੀ ਤੁਸੀਂ ਕਤੀੜ ਸ਼ਬਦ ਖੱਚ ਸ਼ਬਦ ਨਾ ਵਰਤਿਆ ਕਰੋ ਹੁਣ ਵਰਦਨੇ ਪੈਂਦੇ ਨੇ ਜਦੋਂ ਸੁਖਵੀਰਵਾਲ ਕਹਿ ਰਿਹਾ ਸੀ ਕਿ ਬੇਦਬੀ ਹੋਈ ਉਹਨੇ ਰੋਣ ਵਾਲਾ ਮੂੰਹ ਜਾਂ ਵੀ ਕਰਿਆ ਤੇ ਜਿਹੜੀਆਂ ਜੁੱਤੀਆਂ ਵਿੱਚ ਕੀੜਾਂ ਬੈਠੀਆਂ ਸੀ ਨਾ ਉਹਨਾਂ ਨੇ ਜਕਾਰੇ ਛੱਡਦੇ ਮੈਂ ਇੱਕ ਬਿੰਦੀ ਕਰ ਦਾਂ ਜਿਹੜੇ ਬੰਦੇ ਜੁੱਤੀਆਂ 'ਚ ਬੈਠਣ ਦੇ ਆਦੀ ਹੋ ਜਾਂਦੇ ਨੇ ਨਾ ਤੇ ਉਹ ਕਦੀੜੇ ਹੀ ਹੁੰਦੇ ਨੇ ਤੇ ਕੀੜਾਂ ਵਾਲੇ ਉਹ ਕੰਮ ਕਰਦੇ ਨੇ ਹਾਲਾਂਕਿ ਉਹ ਬੇਦਬੀ ਦੇ ਮੁੱਦੇ ਤੇ ਗੱਲ ਕਰ ਰਹੇ ਤੇ ਥੱਲੇ ਬੈਠੇ ਖੱਜਾਂ ਜਿਹੜੀਆਂ ਨੇ ਕਡੇੜਾਂ ਜਿਹੜੀਆਂ ਨੇ ਭੇਡਾਂ ਜਿਹੜੀਆਂ ਨੇ ਉਹ ਜਕਾਰੇ ਛੱਡੀ ਜਾਂਦੀਆਂ ਨੇ ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਫਿਰ ਪਤਾ ਕਹਿੰਦਾ ਕਹਿੰਦਾ ਸਾਡੀ ਸਰਕਾਰ ਵਿੱਚ ਜਿੰਨੇ ਐਮ.ਐਲ.ਏ ਸੀ ਉਹਨਾਂ ਦੇ ਕੋਲੋਂ ਜਿੰਨੇ ਸਾਡੇ ਵਰਕਰ ਨੇ ਉਹਨਾਂ ਦੇ ਕੋਲੋਂ ਇਹ ਗਲਤੀ ਹੋਈ ਹੈ ਮਤਲਬ ਬਦਵੀ ਕਾਰਲ ਵਿੱਚ ਕਹਿੰਦੇ ਸਾਡਾ ਹੱਥ ਸੀ ਤੇ ਕਰਾਉਣ ਵਿੱਚ ਜਿਹੜੇ ਵੋਟਾਂ ਪਾਉਣ ਵਾਲੇ ਵਰਕਰ ਨੇ ਕਹਿੰਦੇ ਉਹਨਾਂ ਦਾ ਹੱਥ ਸੀ ਉਹਦਾ ਅਸਲ ਕਹਿਣ ਤੋਂ ਭਾਵੇਂ ਇਹ ਹੈ ਚਲੋ ਹਰੇਕ ਬੰਦਾ ਇੱਥੇ ਚੰਗਾ ਨਹੀਂ ਹੋ ਸਕਦਾ ਹਰੇਕ ਬੰਦਾ ਇੱਥੇ ਮਾੜਾ ਨਹੀਂ ਹੋ ਸਕਦਾ ਸੱਚ ਤੇ ਝੂਠ ਬਿਲਕੁਲ ਇਕੱਠੇ ਹੁੰਦੇ ਨੇ ਗੁਲਾਬ ਦਾ ਫੁੱਲ ਅਸੀਂ ਸੰਬੰਧੀ ਵਾਸਤੇ ਤੋੜਦੇ ਹਾਂ ਤੇ گلاب ਦੇ ਫੁੱਲ ਦੀਆਂ ਜੜਾਂ ਤੋਂ ਥੋੜਾ ਜਿਹਾ ਥੱਲੇ ਕੰਡੇ ਵੀ ਹੁੰਦੇ ਨੇ ਇਹ ਸਭ ਨੂੰ ਪਤਾ ਹੈ ਇੱਕ ਮੈਂ ਤੁਹਾਨੂੰ ਘਟਨਾ ਸੁਣਾਉਣੀ ਹੈ ਜਦੋਂ ਇਹ ਬੰਦੇ ਕਹਿੰਦੇ ਨੇ ਕਿ ਸਾਨੂੰ ਮaaf ਕਰ ਦਿਓ ਸਾਡੇ ਕੋਲੋਂ ਗਲਤੀ ਹੋ ਗਈ ਮੈਂ ਇਹ ਕਹਿਣ ਦੀ ਕੋਸ਼ਿਸ਼ ਕਰਨੀ ਹੈ ਕਿ ਇਨਸਾਨ ਗਲਤੀਆਂ ਦਾ ਪੂਤਲ ਹੈ ਇਨਸਾਨ ਗਲਤੀਆਂ ਕਰਦਾ ਹੈ ਪਰ ਜਦੋਂ ਅਸੀਂ ਇੱਕ ਸੰਸਥਾ ਦੀ ਗੱਲ ਕਰੀਏ ਇੱਕ ਪੰਥਕ ਪਾਰਟੀ ਦੀ ਗੱਲ ਕਰੀਏ ਉਦੋਂ ਥੋੜਾ ਬਹੁਤਾ ਸਾਨੂੰ ਸਮਝਣ ਦੀ ਲੋੜ ਪੈਂਦੀ ਹੈ ਕਿ ਸਾਰੇ ਐਮਐਲਏ ਗਲਤੀਆਂ ਕਰ ਗਏ ਸ਼੍ਰੋਣੀ ਕਮੇਟੀ ਦੇ ਜਿੰਨੇ ਮੈਂਬਰ ਸੀ ਉਹ ਸਾਰੇ ਗਲਤੀਆਂ ਕਰ ਗਏ ਪੰਜ ਜਥੇਦਾਰ ਨੇ ਤਖਤਾਂ ਦੇ ਉਹ ਵੀ ਗਲਤੀਆਂ ਕਰ ਗਏ ਸ਼੍ਰੋਣੀ ਕਮੇਟੀ ਦਾ ਪ੍ਰਧਾਨ ਉਹ ਵੀ ਗਲਤੀ ਕਰ ਗਿਆ ਯਾਨੀ ਕਿ ਤੁਹਾਡਾ ਸਾਰਾ ਲੰਗਣਾ ਜਿਹੜਾ ਗਲਤੀਆਂ ਕਰਨ ਵਜਤ ਹੈ ਸਜ਼ਾ ਕਿਹਨੂੰ ਮਿਲਣੀ ਹੈ ਇੱਕ ਬੰਦੇ ਨੇ ਨਾ ਹੋਟਲ ਬਣਾਇਆ ਉਹਨੇ ਬਾਹਰ ਲਿਖਤਾ ਬੋਰਡ ਤੇ ਕਹਿੰਦਾ ਵੀ ਪ੍ਰਸ਼ਾਦਾ ਸ਼ਕਤ ਤੁਸੀਂ ਤੇ ਪੈਸੇ ਦੇਣਗੇ ਤੁਹਾਡੇ ਪੁੱਤ ਪੋਤੇ ਤੇ ਕੋਈ ਬੇਲੜ ਜਿਹਾ ਬੰਦਾ ਆਇਆ ਦੋ ਤਿੰਨ ਉਹਦੇ ਨਾਲ ਹੋਰ ਸੀ ਉਹਨੇ ਬੋਰਡ ਪੜ੍ਹਿਆ ਕਹਿੰਦੇ ਕੋਈ ਗੱਲ ਨਹੀਂ ਇਹ ਤਾਂ ਪ੍ਰਸ਼ਾਦਾ ਸ਼ਕਤੀ ਮੌਜ ਲੱਗੀ ਜਾਦਾ ਛਕਿਆ ਬੇਟਾਂ ਨੂੰ ਕਿਤੇ ਕਹਿਣ ਆ ਲੈ ਦੇ ਉਹ ਕਿਤੇ ਕਹਿਣ ਆ ਲੈ ਆ ਦੋ ਕਿਉਂਕਿ ਸਮਝ ਸੀ ਵੀ ਪੈਸੇ ਤਾਂ ਅਸੀਂ ਦੇਣੇ ਨਹੀਂ ਸਾਡੇ ਪੁੱਤ ਪੋਤੇ ਦੇਣਗੇ ਛਕ ਲਿਆ ਜੇ ਦੁਰ ਲੱਗੇ ਹੋਟਲ ਦਾ ਮਾਲਕ ਕਹਿੰਦਾ ਪੈਸੇ ਕਹਿੰਦਾ ਤੁਸੀਂ ਬੋਰਡ ਤਾਂ ਲਗਾਇਆ ਹੋਇਆ ਵੀ ਤੁਹਾਡੇ ਪੁੱਤ ਪਾਤੇ ਪੈਸੇ ਦੇਣਗੇ ਉਹ ਹੋਟਲ ਦਾ ਮਾਲਕ ਕਹਿੰਦਾ ਇਹ ਤੁਹਾਡੇ ਪ੍ਰਸ਼ਾਦਾਂ ਦੇ ਪੈਸੇ ਨਹੀਂ ਤੁਹਾਡੀ ਰੋਟੀ ਦੇ ਪੈਸੇ ਨਹੀਂ ਜਿਹੜੇ ਪੈਸੇ ਮੰਗ ਰਿਆਂ ਤੁਹਾਡੇ ਬਾਬੇ ਨੇ ਤੁਹਾਡੇ ਦਾਦੇ ਨੇ ਲੰਗਰ ਛਕਿਆ ਅਸੀਂ ਉਹਦੇ ਪੈਸੇ ਮੰਗ ਰਹੇ ਹਾਂ ਤੁਹਾਡੇ ਕੋਲ ਥੋੜੇ ਜਿਹੜੇ ਪੈਸੇ ਨੇ ਉਹ ਤਾਂ ਤੁਹਾਡੇ ਪੁੱਤ ਪੱਤ ਦੇਣਗੇ ਕੋਈ ਚੱਕਰ ਨਹੀਂ ਇਹ ਤਾਂ ਤੁਹਾਡੇ ਬਾਬੇ ਨੇ ਤੁਹਾਡੇ ਦਾਦੇ ਨੇ 50 ਸਾਲ ਪਹਿਲਾਂ ਸਕੇ ਸੀ ਉਹ ਮੰਗ ਰਹੇ ਹਾਂ ਅਸੀਂ ਹੁਣ ਜਿਹੜੀਆਂ ਗਲਤੀਆਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀਆਂ ਨੇ ਉਹ ਤਾਂ ਬਾਪੂ ਗਿਆ ਪਤਾ ਨਹੀਂ ਕਿੱਥੇ ਹੋਣਾ ਸੁਖਵੀਰ ਨੂੰ ਭੂਤਣੀਆਂ ਪੈ ਰਹੀਆਂ ਨੇ ਜਿਵੇਂ ਕਹਿੰਨਾ ਨਾ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲਣੇ ਪੈਣਦੀਆਂ ਨੇ ਉਹ ਸੁਖਵੀਰ ਇਸ ਵਕਤ ਕਰ ਰਿਹਾ ਜਿਹੜੀਆਂ ਸੁਖਵੀਰ ਕਰੂਗਾ ਤੇ ਉਹਦਾ ਬੱਚਾ ਇਹ ਮੈਂ ਕਹਿਣਾ ਨਹੀਂ ਮੰਦ ਬੁੱਧੀ ਹੈ ਉਹਨੂੰ ਬਿਲਕੁਲ ਅਕਲ ਨਹੀਂ ਉਹ ਬੁਗਤੂਗਾ ਇਹ ਚੇਤੇ ਰੱਖਿਓ ਮੇਰੇ ਨਾਮ ਨਾਲ ਗਿਆਨੀ ਸ਼ਬਦ ਲੱਗਦਾ ਹੈ ਔਰ ਜਿੰਨੀ ਕੋ ਹੋ ਸਕੇ ਬਾਣੀ ਪੜਦਿਆਂ ਇਹ ਸ਼ਬਦ ਮੈਂ ਬੋਲਾਂ ਮੇਰੀ ਜਮੀਰ ਅਜਾਇਤ ਨਹੀਂ ਦਿੰਦੀ ਕਿਉਂਕਿ ਸਾਨੂੰ ਗੁਰੂ ਪਾਸ਼ਾ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਸਿਧਾਂਤ ਸਿਖਾਇਆ ਔਰ ਸਮਝਾਇਆ ਪਰ ਸ਼ਬਦ ਬੋਲਣੇ ਕਿਉਂ ਪੈ ਰਹੇ ਨੇ ਮੈਂ ਸੁਖਵੀਰ ਕਰਕੇ ਨਹੀਂ ਬੋਲਦਾ ਮੈਂ ਬਾਦਲ ਪਰਿਵਾਰ ਕਰਕੇ ਨਹੀਂ ਸ਼ਬਦ ਬੋਲਦਾ ਮੈਂ ਸ਼ਬਦ ਤਾਂ ਬੋਲਦਾ ਕਿ ਬਾਦਲਾਂ ਦੀਆਂ ਜੁੱਤੀਆਂ ਵਿੱਚ ਬੈਠਣ ਵਾਲੇ 170 ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਕਾਂਤੇ ਜੂਨ ਹੀ ਸਰਕਦੀ ਤੇ ਫਿਰ ਸਰਕਾਰ ਦੇ ਵਿੱਚ ਐਮਐਲਏ ਕਿੰਨੇ ਸੀਗੇ ਉਹਨਾਂ ਦੀ ਕਾਂਤੇ ਜੂਨ ਹੀ ਸਰਕੀ ਤੇ ਵੱਡੇ ਵੱਡੇ ਪ੍ਰਚਾਰਕ ਨੇ ਸ਼ੌਮਲੀ ਕਮੇਟੀ ਵਿੱਚ ਉਹਨੇ ਕੁਝ ਬੋਲੇ ਤੇ ਹੁਣ ਵੀ ਜਿਵੇਂ ਨਰੈਣੂ ਮਹੰਤ ਨਨਕਾਣਾ ਸਾਹਿਬ ਦੇ ਵਿੱਚ ਖੜਾ ਸੀ ਨਾ ਆਰਡਰ ਕਰਦਾ ਸੀ ਆਪਣੇ ਗੁੰਡਿਆਂ ਨੂੰ ਸੁਖਵੀਰ ਬਦਲ ਉਦਾਂ ਕਹੀ ਜਾਂਦਾ ਤੇ ਭੇਡਾਂ ਬੈਠੀਆਂ ਖੱਜਾਂ ਬੈਠੀਆਂ ਸੁਣ ਰਹੀਆਂ ਨੇ ਜਕਾਰੇ ਛੱਡੀ ਜਾ ਰਹੀਆਂ ਨੇ ਸਾਨੂੰ ਇੱਕ ਮੌਕਾ ਦੇਣਾ ਸੀ ਅਸੀਂ ਬੇਦਵੀ ਕਰਨ ਵਾਲਿਆਂ ਨੂੰ ਫੜ ਲੈਂਦੇ ਫਿਰ ਇਹ ਦੁਸ਼ਮਣਾਂ ਦੀ ਚਾਲ ਸੀ ਪੰਥ ਨੂੰ ਬਦਨਾਮ ਕਰਨਾ ਕੌਮ ਨੂੰ ਬਦਨਾਮ ਕਰਨਾ ਹੁਣ ਕਹਿੰਦਾ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕੌਮ ਲਈ ਤੇ ਪੰਜਾਬ ਲਈ ਇੱਕਜੁੱਟ ਹੋ ਕੇ ਕੰਮ ਕਰਾਂਗੇ ਉਹ ਭਰਾਵੋ ਸ਼ਰਮ ਕਰ ਲੋ ਮਾੜੀ ਮੋਟੀ ਜਿਸ ਬੰਦੇ ਨੂੰ ਇਹ ਨਹੀਂ ਪਤਾ ਕਿ ਬੂਟ ਪਾਲਸ਼ ਉਪਰੋਂ ਉਪਰੋਂ ਕਰੀਦਾ ਤਲਾ ਨਹੀਂ ਪਾਲਸ਼ ਕਰੀਦਾ ਹੁੰਦਾ ਤੇ ਉਹ ਬੰਦੇ ਨੂੰ ਤੁਸੀਂ ਕੌਮ ਦੇ ਸਿਰ ਦੇ ਬਹੌਣ ਲੱਗਿਓ। ਉਸ ਬੰਦੇ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਰੱਖਿਆ। ਮੈਂ ਇਥੇ ਇੱਕ ਬੇਨਤੀ ਕਰਨੀ ਹੈ। ਜਿਹੜੇ ਸਮਝਦਾਰ ਲੋਕ ਨੇ ਉਹ ਸਮਝਣਗੇ। ਕਹਿੰਦੇ ਜੀ ਕੌਮ ਨੂੰ ਤੇ ਪੰਥ ਨੂੰ ਖਤਰਾ ਹੈ। ਅਸੀਂ ਹੁਣ ਦਿੱਲੀ ਜਾਵਾਂਗੇ। ਦਿੱਲੀ ਜਾ ਕੇ ਜਿਹੜੇ ਬੰਦੇ ਸਿੰਘ ਨੇ ਨਾ ਉਨ੍ਹਾਂ ਦੀ ਰਿਹਾਈ ਵਾਸਤੇ ਗਵਰਨਮੈਂਟ ਤੇ ਪ੍ਰੈਸ਼ਰ ਪਾਵਾਂਗੇ ਜਾਨਕਿ ਮੋਦੀ ਸਭ ਨੂੰ ਕਮਾਂਗੇ ਤੂੰ ਬੰਦੀ ਸਿੰਘਾਂ ਨੂੰ ਰਹਾ ਕਰ ਇਹ ਕਹਿ ਰਿਹਾ ਸੀ ਸੁਖਵੀਰ ਬਾਦਲ ਉਹ ਭਰਾਵੋ ਸ਼ਰਮ ਤੋਂ ਕਰ ਲੋ ਯਾਰ ਤੁਸੀਂ ਬੀਜੇਪੀ ਸਰਕਾਰ ਦੇ ਵਿੱਚ ਰਹੇ ਹੋ ਹੁਣ ਵੀ ਹੈਗੇ ਹੋ ਤੁਸੀਂ ਪਹਿਲਾਂ ਕਿਉਂ ਨਾ ਗੱਲ ਕਰੀ ਹੁਣ ਕਿਉਂ ਗੱਲ ਕਰਦੇ ਹੋ ਕਿਹੜੀ ਕੌਮ ਨੂੰ ਖਤਰਾ ਹੈ ਕਿਹੜੇ ਪੰਥ ਨੂੰ ਖਤਰਾ ਹੈ ਖਤਰਾ ਤੁਹਾਡੀ ਕੁਰਸੀ ਨੂੰ ਹੈ ਤੁਹਾਡਾ ਮਲਿਆ ਮੇਟ ਹੋ ਚੁੱਕਾ ਹੈ ਮੈਂ ਇੱਕ ਬੇਨਤੀ ਕਰਾਂ ਧਰਤੀ ਤੇ ਡਾਇਨਾਸੌਰ ਦੁਬਾਰਾ ਵਾਪਸ ਆ ਸਕਦੇ ਐ ਇਹ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦਾ ਇਹ ਜੀਤੇ ਰੱਖ ਲਓ ਇੱਕ ਹੋਰ ਬੇਨਤੀ ਕਰ ਲਈਏ ਜਿਹੜੇ ਬੰਦੇ ਨਾ ਪੰਥ ਦੇ ਸ਼ਿਹਰਦ ਨੇ ਜਾਂ ਪੰਥ ਦਾ ਦਰਦ ਰਕਦੇ ਨੇ ਉਹਨਾਂ ਨੇ ਬੇਨਤੀ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨਹੀਂ ਸ਼੍ਰੋਮਣੀ ਅਕਾਲੀ ਦਲ ਉਹ ਪੰਥਕ ਪਾਰਟੀ ਹੈ ਜਿਹੜੇ ਜਝਾਰੂ ਸਿੰਘ ਹੋਏ ਨੇ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਲਈ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਨੇ ਤੇ ਲੜੇ ਨੇ ਜਿੱਤੇ ਨੇ ਇਹ ਉਹ ਪਾਰਟੀ ਹੈ ਕੁਰਬਾਨੀਆਂ ਕਰਨ ਵਾਲੀ ਜਾਂ ਕੁਰਬਾਨੀਆਂ ਦੇ ਕੇ ਬਣੀ ਹੋਈ ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਜੈ ਸ਼੍ਰੋਮਣੀ ਅਕਾਲੀ ਦਲ ਹੈ ਇਹ ਉਹ ਪਾਰਟੀ ਹੈ ਜਿਹੜੇ ਸ਼ਹਿਰ ਦੇ ਲੋਕ ਨੇ ਜੇ ਤੁਸੀਂ ਦਰਦ ਰੱਖਦੇ ਹੋ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ ਮੈਂ ਬੇਨਤੀ ਕਰ ਦਿੰਦਾ ਤੁਸੀਂ ਸੁਖਵੀਰ ਬਾਦਲ ਨੂੰ ਕਹਿ ਦਿਓ ਵੀ ਚੁੱਪ ਕਰਕੇ ਆਪਣੇ ਘਰ ਬੈਠ ਮਜੀਠੀਓ ਨੂੰ ਕਹਿ ਦਿਓ ਆਪਣੇ ਘਰ ਬੈਠ ਬੀਬੀ ਹਰ ਸਿਮਰਤ ਕੌਰ ਬਾਦਲ ਹੈ ਉਹਨੂੰ ਪਾਸੇ ਕਰ ਦਿਓ ਜਗੀਰ ਕੌਰ ਤਾਂ ਚਲੋ ਪਾਸੇ ਹੁਣ ਆਪਣੇ ਆਪ ਉਹ ਆਪਣੀ ਇੱਜ਼ਤ ਬਜਾਉਣ ਵਾਸਤੇ ਹੋ ਗਈ ਸ਼ਾਇਦ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੜੇ ਜਹਾੜੂ ਨੌਜਵਾਨ ਹੁਣ ਵੀ ਆਉਣ ਵਾਸਤੇ ਤਿਆਰ ਨੇ ਬਹੁਤ ਵਧੀਆ ਪ੍ਰਚਾਰਕ ਜਿਹੜੇ ਢੰਗ ਤਰੀਕੇ ਨਾਲ ਗੱਲ ਕਰਨ ਵਾਲੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੈਗੇ ਨੇ ਪਰ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਜਿਵੇਂ ਤੁਸੀਂ ਕਹਿੰਦੇ ਸੀ ਨਾ ਅਕੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਗੁਰੂ ਹਰਿਕ੍ਰਿਸ਼ਨ ਸਾਚੇ ਪਾਸ਼ਾ ਨੇ ਅਰਥ ਕਰਵਾਏ ਆਪਾਂ ਇਹ ਘਟਨਾ ਸੁਣਾਉਨੇ ਆ ਨਾ ਤੇ ਉਹ ਗੁੰਗੇ ਪ੍ਰਚਾਰਕ ਬਣਾਏ ਗਏ ਨੇ ਅੱਜ ਵੀ ਹੈਗੇ ਨੇ ਤੇ ਅੱਜ ਵੀ ਉਹ ਬੋਲਣਗੇ ਜਿਨ੍ਹਾਂ ਨੂੰ ਤੁਸੀਂ ਬੋਲਣ ਵਾਸਤੇ ਆਜ਼ਾਦੀ ਦਿਓਗੇ ਮੈਂ ਜ਼ਿਕਰ ਕਰ ਦੇਣਾ ਗਿਆਨੀ ਮਾਨ ਸਿੰਘ ਵਰਗੇ ਹੋਰ ਬੜੇ ਨੇ ਜਿਹੜੇ ਕੌਮ ਲਈ ਸਿਹਰਦੇ ਨੇ ਜਿਨ੍ਹਾਂ ਕੋਲੇ ਬੇਦਲਤਾ ਵੀ ਹੈ ਜਿਨ੍ਹਾਂ ਕੋਲੇ ਸਚਾਈ ਵੀ ਹੈ ਜਿਨ੍ਹਾਂ ਕੋਲੇ ਲਿਆਕਤ ਜਿਨ੍ਹਾਂ ਕੋਲੇ ਸਮਝਦਾਰੀ ਵੀ ਹੈ ਉਹ ਬੰਦੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਬਾਦ ਤੇ ਕੁਝ ਕਰਨ ਲਈ ਤਿਆਰ ਨੇ ਹੋਰ ਬਥੇਰੇ ਲੋਕ ਨੇ ਪਰ ਪ੍ਰੋਬਲਮ ਕੀ ਹੈ ਜਦ ਤੁਹਾਡੇ ਸਾਹਮਣੇ ਨਰੈਣੂ ਮਹੰਤ ਬਣ ਕੇ ਸੁਖਵੀਰ ਬਾਦਲ ਬੋਲੀ ਜਾਂਦਾ ਤੁਸੀਂ ਉਹਦੀਆਂ ਜੁੱਤੀਆਂ ਵਿੱਚ ਬੈਠੇ ਹੋਏ ਜਕਾਰੇ ਛੱਡਿ ਜਾਂਦੇ ਹੋ ਕੋਈ ਸ਼ਰਮ ਹੈ ਸਾਨੂੰ ਅਸੀਂ ਕਹਿੰਦੇ ਜੀ ਪੰਥ ਬਚਾਉਣਾ ਹੈ ਪੰਥ ਬਚਾਉਣਾ ਕਿੰਨਾ ਤੋਂ ਐ ਜਿਨ੍ਹਾਂ ਤੋਂ ਪੰਥ ਨੂੰ ਬਚਾਉਣਾ ਉਹ ਤਾਂ ਤੁਹਾਡੇ ਸ਼ਿਰ ਤੇ ਖੜਾ ਹੈ ਉਹ ਤਾਂ ਬੋਲੀ ਜਾਂਦਾ ਪਹਿਲਾਂ ਤਾਂ ਪਾਪਾ ਖੜਾ ਸੀ ਬਾਦਲ ਹੁਣ ਆਪ ਖੜਾ ਤੇ ਫਿਰ ਅਗਲੀ ਟਰਨ ਬਾਅਦ ਉਹਨੇ ਆਪਣਾ ਮੁੰਡਾ ਵੀ ਤਿਆਰ ਕਰ ਲਿਆ ਸ਼ਾਂਤ ਸਾਨੂੰ ਹੈ ਹੀ ਨਹੀਂ ਕੋਈ ਫਿਰ ਕਹਣਗੇ ਆ ਦੇਖ ਲਓ ਬੂਟਾ ਸਿੰਘ ਕੀ ਬਕਵਾਸ ਕਰਦਾ ਹੈ ਬੂਟਾ ਸਿੰਘ ਇਹ ਤਾਂ ਪਹਿਲਾਂ ਆਪ ਗਲਤੀਆਂ ਕਰਦਾ ਹੈ ਉਹ ਭਰਾਵੋ ਤੁਹਾਡੇ ਹੱਗੇ ਅੱਗੇ ਹੱਥ ਬੰਨੇ ਥੋੜਾ ਬਦਨਾ ਅਕਲ ਨੂੰ ਹੱਥ ਮਾਰ ਲਓ ਸਭ ਤੋਂ ਜ਼ਿਆਦਾ ਨੁਕਸਾਨ ਕੌਮ ਦਾ ਤੇ ਪੰਜਾਬ ਦਾ ਕਰਨ ਵਾਲੇ ਦੋ ਬੰਦੇ ਨੇ ਉਹ ਕਿਹੜੇ ਐ ਪ੍ਰਕਾਸ਼ ਸਿੰਘ ਬਾਦਲ ਜਿਨੇ ਪੰਜਾਬ ਨੂੰ ਲੁੱਟਿਆ ਦੋਨੋਂ ਹੱਥੀ ਤੇ ਕੌਮ ਦੀਆਂ ਜੜਾਂ ਦੇ ਵਿੱਚ ਜ਼ਹਿਰ ਘੋਲਿਆ ਤੇਲ ਪਾਇਆ ਕੌਮ ਦੀ ਜੜ ਪਟਣ ਵਾਲ ਤੇ ਆਰਐਸ ਦੇ ਨਾਲ ਸਮਝੌਤੇ ਕੀਤੇ ਤੇ ਦੂਜਾ ਸੁਖਵੀਰ ਸਿੰਘ ਬਾਦਲ ਗੱਪੀ ਦਾ ਸਾਲਾ ਬਿਕਰਮ ਸਿੰਘ ਮਜੀਠੀਆ ਜਿਹੜਾ ਚਿੱਟੇ ਦਾ ਵਪਾਰੀ ਹੈ ਜਿਨੇ ਅੱਧੇ ਨੌਜਵਾਨ ਪੀੜ੍ਹੀ ਨੂੰ ਚਿੱਟੇ ਦੀ ਭੇਡ ਚੜਾਤਾ ਹੋਰ ਕੀ ਸੁਣਨਾ ਚਾਹੁੰਦੇ ਹੋ ਪਰ ਜਿਹੜੀ ਅੱਜ ਮਾਫੀ ਮੰਗੀ ਮੈਂ ਹੈਰਾਨ ਹੋ ਗਿਆ ਕਿ ਭੇਡਾਂ ਬੈਠੀਆਂ ਸੁਣੀ ਗਈਆਂ ਜਕਾਰੇ ਛੱਡੀ ਗਈਆਂ ਕੋਈ ਸ਼ਰਮ ਹੀ ਨਹੀਂ ਆਈ ਕੋਈ ਬੋਲਿਆ ਹੀ ਨਹੀਂ ਸਾਡੇ ਰਾਜ ਵਿੱਚ ਕਹਿੰਦਾ ਬਿਆਦਵੀ ਹੋਈ ਦੂਜੀ ਗੱਲ ਆ ਦੇਖ ਲਓ ਕਹਿੰਦਾ ਝਾੜੂ ਪਾਰਟੀ ਵਾਲਿਆਂ ਦੀ ਸਰਕਾਰ ਵਿੱਚ ਗੁਰਦੁਆਰਿਆਂ ਤੇ ਕਬਜ਼ੇ ਹੋ ਗਏ। ਮਤਲਬ ਜਿਹੜੇ ਗੁਰਦੁਆਰੇ ਤੁਹਾਡੇ ਤੋਂ ਹਲੇ ਵੱਖਰੇ ਨੇ ਉਹ ਤੁਹਾਡੇ ਅੰਡਰ ਆਉਣ। ਸ਼ਰੋਨੀਪਿੰਡੀ ਤੁਹਾਡਾ ਕਬਜ਼ਾ ਹੈ ਕੀ ਹੈਗਾ। ਜਿਹੜੇ ਹੋਰ 2-4 ਬਚੇ ਨੇ ਉਹ ਵੀ ਤੁਹਾਡੇ ਅੰਡਰ ਕੀਤੇ ਜਾਣੇ ਦਾ ਮਤਲਬ ਇਹ ਹੈ। ਜਿਹੜਾ ਗੁਰਦੁਆਰਿਆਂ ਦਾ ਕਬਜ਼ਾ ਤੁਸੀਂ ਕੀਤਾ ਹੋਇਆ। ਆਪਣੇ ਆਪ ਨੂੰ ਨਹੀਂ ਮੰਨਦੇ ਵੀ ਅਸੀਂ ਵੀ ਗੁਰਦੁਆਰੇ ਤੇ ਕਾਬਜ਼ ਹਾਂ। 20000 ਏਕੜ ਜ਼ਮੀਨ ਹੈ ਸ਼ਰੋਨੀਪਿੰਡੀ ਦੇ ਕੋਲੇ। ਅਰਬਾਂ ਖਰਬਾਂ ਦਾ ਬਜਟ ਹੈ ਉਹ ਕਿੱਥੇ ਲੱਗਦਾ ਬਈ ਸਾਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਲੋੜ ਨਹੀਂ ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਬਜਟ ਹੈ ਜੇ ਕਿਤੇ ਅਸੀਂ ਉਹ ਪੰਜਾਬ ਦੇ ਉਹ ਵਿੱਚ 50% ਵੀ ਲਾ ਦਈਏ ਨਾ ਤਾਂ ਪੰਜਾਬ ਜਿਵੇਂ ਸ਼ਖਵੀਰ ਗੱਪ ਮਾਰਦਾ ਜੀ ਨਾ ਕੈਲੀਫੋਰਨੀਆ ਬਣ ਜਾ ਕੈਨੇਡਾ ਬਣ ਜਾ ਉਹ ਆਲਤ ਜਣ ਕੇ ਇੰਨਾ ਵਧੀਆ ਪੰਜਾਬ ਬਣ ਸਕਦਾ ਹੈ ਫਰ ਸਿ ਲਾਉਂਦੇ ਤਾਂ ਹੈ ਨਹੀਂ ਉਹ ਤਾਂ ਅਸੀਂ ਆਪ ਖਾਣਾ ਹੁੰਦਾ ਅਸੀਂ ਇਲੈਕਸ਼ਨਾਂ ਤੇ ਖਰਚ ਕਰਨਾ ਹੁੰਦਾ ਜਿਹੜੀਆਂ ਅਸੀਂ ਧੁੱਜਣਾ ਸੇੜਨੀਆਂ ਹੁੰਦੀਆਂ ਨੇ ਉੱਥੇ ਲਾਉਣਾ ਹੁੰਦਾ ਇਹ ਵੀਡੀਓ ਮੈਂ ਤਾਂ ਪਾਈ ਹੈ ਬਹੁਤ ਸੱਜਣੇ ਕਹਿਣਗੇ ਬੁੱਢਾ ਜੀ ਬੇਅਦਬੀ ਤੇ ਨਹੀਂ ਤੁਸੀਂ ਬੋਲੇ ਪ੍ਰਭ ਬਹੁਤ ਬੋਲਦੇ ਜਦੋਂ ਤੁਸੀਂ ਮੈਨੂੰ ਲਾਂਭਾ ਦਿਨੇ ਫੋਨ ਕਰ ਦਿਓ ਕਾਛੇ ਸ਼ਬਦ ਨਾਂ ਵਰਤ ਭੇੜ ਸ਼ਬਦ ਨਾਂ ਵਰਤ ਕਦੀਨ ਸ਼ਬਦ ਨਾਂ ਵਰਤ ਹੁਣ ਤੁਸੀਂ ਆ ਵੀਡੀਓ ਸੁਣ ਕੇ ਦੇਖ ਲਿਓ ਸੰਗਵੀਰ ਬੰਦਲੀ ਵੀ ਸੁਣ ਲਿਓ ਉਹਦੇ ਪੈਰਾਂ ਵਿੱਚ ਬੈਠੇ ਨੇ ਉਹ ਬੇਦਵੀ ਦੇ ਮੁੰਡੇ ਤੇ ਗੱਲ ਕਰਦਾ ਤੇ ਥਲੋ ਬੈਠੇ ਜਕਾਰੇ ਛੱਡੀ ਜਾਂਦੇ ਇਸ ਕਰਕੇ ਮੈਂ ਕਦੀਨ ਤੇ ਭੇਡਾਂ ਜਾਂ ਕਾਛ ਸ਼ਬਦ ਵਰਤਦਾ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ